ਅੱਜ ਅਸੀਂ ਚਾਰ ਪੰਜ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਕਿਸਾਨ ਇਕੱਠੇ ਹੋ ਕੇ ਆਨੰਦਗੜ੍ਹ ਥਾਣੇ 'ਚ ਆਏ ਸੀ ਸਾਡੇ ਤਕਰੀਬਨ 1.5 200 250 ਮੋਟਰਾਂ ਦੀਆਂ ਤਾਰਾਂ ਲੈ ਗਈਆਂ ਦੋ ਬੰਦੇ ਇਹਨਾਂ ਨੇ ਚੋਰ ਫੜੇ ਆ ਅਸੀਂ ਥਾਣੇ ਵਾਲ ਨੂੰ ਮਿਲ ਕੇ ਇਹਨਾਂ ਨੂੰ ਚੇਤਾਵਨੀ ਵੀ ਦਿੰਨੇ ਆ ਕਿ ਜੇ ਇਹਨਾਂ ਤੇ ਨਾ ਕਾਰਵਾਈ ਕੀਤੀ ਅਸੀਂ ਅੰਗਾਂ ਵਾਸਤੇ ਥਾਣੇ ਦਾ ਘਰਾਓ ਕਰਾਂਗੇ ਜਿਹੜੇ ਦੋ ਚੋਰ ਫੜੇ ਆ ਉਹ ਪਹਿਲਾਂ ਵੀ ਕਈ ਵਾਰੀ ਇਹ ਚੋਰੀ 'ਚ ਆ ਚੁੱਕੇ ਆ ਅਸੀਂ ਖੇਤ ਜਾਨੇ ਆ ਜਦੋਂ ਤਾਰ ਲੱਫੀ ਹੁੰਦੀ ਆ ਸਾਡੀ ਫਸਲ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ ਅਸੀਂ ਦੁਬਾਰਾ ਫੇਰ ਚੇਤਾਵਨੀ ਦਿੰਨੇ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿਹੜਾ ਇਹਨਾਂ ਦਾ گرو ਆ ਉਹ ਸਾਰਾ ਫੜ ਕੇ ਜਾ ਜਿਹੜੇ ਨੇ ਤਾਰ ਕਿਹ ਨੂੰ ਵੇਚਦੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਕਵਾੜੀਆਂ ਵਗੈਰਾ ਤੇ ਵੀ ਜ਼ਿਲ੍ਹਾ ਕਮੇਟੀ ਮੈਂਬਰ ਅੱਜ ਆਨੰਦਗੜ੍ਹ ਥਾਣੇ ਦੇ ਮੂਹਰੇ ਅਸੀਂ ਬੈਠੇ ਆ ਤੇ ਸ਼ਿਕਾਇਤ ਕਾ ਜਿਹੜਾ ਸ਼ਿਕਾਇਤ ਦੇ ਨੇ ਆਏ ਆ ਤੇ ਕਹਿਣ ਆਏ ਆ ਆਨੰਦਗੜ੍ਹ ਦੇ ਮੁਲਾਜ਼ਮਾਂ ਨੂੰ ਜੋ ਤਾਰਾਂ ਦਾ ਵੱਡੀ ਪੱਦਰ ਤੇ ਕਰੋ ਇਹਨਾਂ ਨੇ ਫੜਿਆਗਾ ਉਹਦੀ ਕੱਲ ਦਾ ਫੜਿਆ ਹੋਇਆ ਤੇ ਕੋਈ ਵੀ ਹਜੇ ਜਦੋਂ ਅਸੀਂ ਜਾਣਕਾਰੀ ਲਈ ਆ ਮਤਲਬ ਜਿਹੜੇ ਕਿਹੜੇ ਕਵਾੜਗਾ ਨੂੰ ਵੇਚਦੇ ਆ ਇਹ ਕਿਹੜੇ-ਕਿਹੜੇ ਬੰਦੇ ਸ਼ਾਮਲਾ ਵਿੱਚ ਤਾਂ ਜਿਹੜਾ ਇੱਥੋਂ ਦਾ ਐਸਆਈ ਕੋਲੇ ਉਹ ਕਹਿੰਦਾਗਾ ਮਤਲਬ ਅਸੀਂ ਅੱਜ ਰਿਮਾਂਡ ਲੈਨੇ ਆ ਰਿਮਾਂਡ ਲੈਣ ਤੋਂ ਬਾਅਦ ਅਸੀਂ ਪੁੱਛਤਾਛ ਕਰਾਂਗੇ ਅਸੀਂ ਵੀ ਭਾਰਤੀ ਕਿਸਾਨ ਜੁਨੇਤਾ ਗ੍ਰਾਹਾਂ ਵੱਲੋਂ ਇਹਨਾਂ ਨੂੰ ਚੇਤਾਵਨੀ ਦਿੰਨੇ ਆ ਪੁਲਿਸ ਪ੍ਰਸ਼ਾਸਨ ਨੂੰ ਜੇ ਸ਼ਕਤੀ ਨਾਲ ਜਿਹੜੇ ਪੂਰੇ ਦੋਸ਼ੀ ਆ ਮਾਸਟਰਮਾਈਂਡ ਕੌਣ ਤੇ ਨਾਲ ਜਿਹੜੇ ਕੁਆੜਗੇ ਕੋਲੇ ਇਹ ਵੇਚਦੇ ਆ ਸਾਰਿਆਂ ਦਾ ਤਹ ਤੱਕ ਨਹੀਂ ਜਾਂਦੀ ਪੁਲਿਸ ਤੇ ਜੇ ਤਹ ਤੱਕ ਜਾਂਦੀ ਆ ਤਾਂ ਠੀਕ ਆ ਜੇ ਤਹ ਤੱਕ ਨਹੀਂ ਜਾਂਦੀ ਤਾਂ ਫੇਰ ਇਹ ਥਾਣੇ ਦਾ 90 ਦੇ ਸੈੱਲ ਵਿੱਚ ਲਈ ਘਰਾਓ ਕੀਤਾ ਜਾਊਗਾ